ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੀ ਟੈਰਿਫ ਦੀਆਂ ਨੀਤੀਆਂ ਨੂੰ ਲੈ ਕੇ ਇਸ ਵਕਤ ਬੇਹੱਦ ਚਰਚਾਵਾਂ 'ਚ ਨੇ। ਵੱਖ-ਵੱਖ ਦੇਸ਼ਾਂ ਤੇ ਅਮਰੀਕਾ ਦੇ ਵੱਲੋਂ ਟੈਰਿਫ ਲਗਾਇਆ ਜਾ ਰਿਹਾ, ਪਰ ਇਸ ਸਭ ਦੇ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਹੁਣ canada ਅਤੇ ਅਮਰੀਕਾ ਦੇ ਵਿੱਚ ਵੀ ਟੈਰਿਫ ਵਾਰ ਦੇਖਣ ਨੂੰ ਮਿਲਿਆ। ਦੱਸ ਦਈਏ ਅਮਰੀਕਾ ਦੇ ਵੱਲੋਂ canada ਤੇ ਪੈਂਤੀ ਪਰਸੈਂਟ ਟੈਰਿਫ ਲਗਾਇਆ ਗਿਆ। canada ਤੇ ਅਮਰੀਕਾ ਦੇ ਵਿਚਕਾਰ ਟੈਰਿਫ ਜੰਗ ਜ਼ਰੂਰ ਛਿੜਦੀ ਹੋਈ ਦਿਖਾਈ ਦਿੱਤੀ ਹੈ ਔਰ ਹੁਣ ਅਮਰੀਕਾ ਦੇ ਵੱਲੋਂ canada ਤੇ ਪੈਂਤੀ ਫੀਸਦ ਟੈਰਿਫ ਲਗਾਇਆ ਗਿਆ। ਦੱਸ ਦਈਏ ਕਿ ਡੋਨਾਲਡ ਟਰੰਪ ਨੇ ਪਹਿਲਾਂ ਹੀ ਦਸ ਜੁਲਾਈ ਨੂੰ canada ਦੇ ਪ੍ਰਧਾਨ ਮੰਤਰੀ Mark Carney ਨੂੰ ਇੱਕ ਖੁੱਲ੍ਹੇ ਪੱਤਰ 'ਚ ਚੇਤਾਵਨੀ ਦਿੱਤੀ ਸੀ ਕਿ ਜੇਕਰ canada ਨਾਲ ਪਹਿਲੀ ਅਗਸਤ ਤੱਕ ਡੀਲ ਨਾ ਹੋਈ ਤਾਂ ਟੈਰਿਫ ਲੱਗੇਗਾ। ਪਰ ਉੱਥੇ ਹੀ Mark Carney ਦਾ ਕਹਿਣਾ ਹੈ ਕਿ ਪਹਿਲੀ ਅਗਸਤ ਤੋਂ ਅੱਗੇ ਵੀ ਟ੍ਰੇਡ ਡੀਲ ਬਾਬਤ ਗੱਲਬਾਤ ਚੱਲਦੀ ਰਹੇਗੀ। ਟਰੰਪ ਵੱਲੋਂ ਇਹ ਵੀ ਕਿਹਾ ਜਾਂਦਾ ਰਿਹਾ ਹੈ ਕਿ canada ਨੇ ਫੈਂਟਾਨਿਲ ਦੀ ਤਸਕਰੀ ਨੂੰ ਰੋਕਣ 'ਚ ਸਹਿਯੋਗ ਨਾ ਕੀਤਾ ਤਾਂ ਟੈਰਿਫ ਵਧਾਏ ਜਾਣਗੇ। ਹਾਲਾਂਕਿ ਅਮਰੀਕੀ ਅੰਕੜਿਆਂ ਅਨੁਸਾਰ canada ਦੀ ਸਰਹੱਦ ਤੋਂ ਸਿਰਫ ਜ਼ੀਰੋ ਦਸ਼ਮਲਵ ਦੋ ਫੀਸਦ ਫੈਂਟਾਈਲ ਅਮਰੀਕਾ 'ਚ ਪਹੁੰਚਦਾ ਹੈ, ਜੋ ਕਿ ਬਹੁਤ ਘੱਟ ਮਾਤਰਾ ਹੈ। ਇਸ ਫੈਸਲੇ ਤੇ canada ਦੇ ਵਪਾਰੀਆਂ ਤੇ ਸਿਆਸਤਦਾਨਾਂ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਕੈਨੇਡੀਅਨ ਵਪਾਰ ਮੰਤਰੀ ਡੋਮਿਨਿਕ ਲੈਬਲਾਂਕ ਨੇ ਕਿਹਾ ਕਿ ਅਸੀਂ ਇਸ ਟੈਰਿਫ ਦਾ ਮੁਕਾਬਲਾ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਾਂ। ਸਾਡਾ ਟੀਚਾ ਕੈਨੇਡੀਅਨ ਅਰਥ ਵਿਵਸਥਾ ਅਤੇ ਮਜ਼ਦੂਰਾਂ ਦੇ ਹਿੱਤਾਂ ਦੀ ਰੱਖਿਆ ਕਰਨਾ ਹੈ। canada ਅਮਰੀਕਾ ਦਾ ਸਭ ਤੋਂ ਵੱਡਾ ਵਪਾਰਕ ਸਾਥੀ ਹੈ, ਜੋ ਪਿਛਲੇ ਸਾਲ ਤਿੰਨ ਸੌ ਉਣੰਜਾ ਬਿਲੀਅਨ ਡਾਲਰ ਦਾ ਸਮਾਨ ਅਮਰੀਕਾ ਤੋਂ ਖਰੀਦਦਾ ਸੀ। ਇਸ ਟੈਰਿਫ ਨਾਲ ਨਾ ਸਿਰਫ ਕੈਨੇਡੀਅਨ ਉਤਪਾਦ ਮਹਿੰਗੇ ਹੋਣਗੇ, ਸਗੋਂ ਅਮਰੀਕੀ ਖਪਤਕਾਰਾਂ ਨੂੰ ਵੀ ਵਧੀਆਂ ਕੀਮਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਕਿਤੇ ਨਾ ਕਿਤੇ ਇਹਨਾਂ ਸਿਆਸੀ ਬਿਆਨਾਂ ਦੇ ਵਿਚਾਲੇ ਟੈਰਿਫ ਵਾਰ ਜ਼ਰੂਰ ਛਿੜਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਅਮਰੀਕਾ ਦੇ ਵੱਲੋਂ canada ਤੇ ਪੈਂਤੀ ਪਰਸੈਂਟ ਟੈਰਿਫ ਲਗਾਇਆ ਗਿਆ। ਅਮਰੀਕੀ ਉਤਪਾਦਾਂ ਤੇ ਹੁਣ ਟੈਰਿਫ ਜੋ ਹੈ ਵਧਿਆ, ਜਿਸ ਤੋਂ ਬਾਅਦ ਹੁਣ ਇਹ ਜੋ ਸਿਆਸੀ ਬਿਆਨ ਹੈ ਇਹ ਵੀ ਚਰਚਾਵਾਂ ਦੇ ਵਿੱਚ ਦਿਖਾਈ ਦੇ ਰਹੇ ਨੇ।